ਦੋਸਤੋ, ਆ ਬਸ਼ੇਰੀ ਖੁਸ਼ੀ ਬਾਈ ਮੇਜਰ ਕੋਲੋਂ ਵੇਚ ਕੇ ਤੇ ਸਾਡੇ ਬਾਈ ਮਹਿੰਦਰ ਕੋਲ ਚਲੀ ਗਈ ਤੇ ਬਹੁਤ ਚੰਗੇ ਰੇਟ ਤੇ ਵਿਕੀ ਆ। ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਠੀਕ ਆ ਬਾਈ।
ਹਾਂਜੀ, ਤੇ ਬਾਈ ਜੀ ਕਰੀਏ ਮਾੜੀ ਜੀ ਆਪਾਂ ਬਸ਼ੇਰੀ ਦੀ ਡਿਟੇਲ ਸਾਂਝੀ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਹਾਂਜੀ ਹਾਂਜੀ, ਕਰੋ ਜੀ।
ਹਾਂਜੀ ਹਾਂਜੀ, ਕਿਹੜੇ ਘੋੜੇ ਦੀ ਬੱਚੀ ਹੈ ਜੀ?
ਇਹ ਅਰਜਨ ਰੌਲੀ ਵਾਲੇ ਆ ਜੀ। ਹਾਂਜੀ ਹਾਂਜੀ, ਆਪਣੇ ਘਰੇ ਬਰੀਡ ਹੋਈ ਹੈ ਜੀ।
ਅਰਜਨ ਰੌਲੀ ਵਾਲੇ ਦੀ ਬੱਚੀ ਹੈ ਜੀ।
ਆ ਇਹਨਾਂ ਦੀ ਮਾਂ ਵੀ ਕੋਲੇ ਖੜੀ ਹੈ, ਤੁਸੀਂ ਦੇਖ ਲਓ, ਦਿਖਾ ਸਕਦੇ ਹੋ, ਉੱਧਰ ਖੜੀ ਹੈ।
ਠੀਕ ਹੈ ਜੀ, ਮਾਂ ਵੀ ਦਿਖਾ ਦਿੰਨੇ ਜੀ।
ਇਹਦੀ ਛੋਟੀ ਭੈਣ ਪਰਲੇ ਪਾਸੇ ਖੜੀ ਹੈ।
ਠੀਕ ਹੈ ਜੀ, ਉਹ ਇਹਦੀ ਪਰਲੀ ਇਹਦੀ ਭੈਣ ਹੈ।
ਹਾਂਜੀ, ਉਹ ਬਹੁਤ, ਹਾਂਜੀ, ਉਹ ਛੋਟੀ ਭੈਣ ਆ ਜੀ ਇਹਦੀ।
ਹਾਂਜੀ, ਤੇ ਆ ਆ ਮਾਂ ਜੀ ਜਿਹੜੀ ਤੇ ਆਪਾਂ
ਹਾਂਜੀ, ਇਹ ਮਾਂ ਹੈ ਆ
ਇਹ ਆਪਸ ਵਿੱਚ ਜੀ ਸਗੀਆਂ ਭੈਣਾਂ, ਇੱਕੇ ਘੋੜੀ ਦੀਆਂ ਤੇ ਇੱਕੇ ਪਿਓ ਦੀਆਂ ਜੀ, ਅਰਜਨ ਰੌਲੀ ਵਾਲੇ।
ਠੀਕ ਹੈ ਜੀ, ਹਾਂ ਠੀਕ ਹੈ ਜੀ।
ਅਰਜਨ ਰੌਲੀ ਵਾਲੇ। ਹਾਂਜੀ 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 ਹਾਂਜੀ, ਉਹ ਪਦਮ ਦਾ ਜੀ ਮਾਂ ਪਿਓ ਵਾਲੇ ਪਾਸਿਓਂ, ਉਹ ਪਦਮ ਦਾ ਜੀ।
ਇਹ ਦੋਨੇ ਮਤਲਬ ਬ- ਬੱਚੀਆਂ ਅਰਜਨ ਰੌਲੀ ਵਾਲੇ ਦੀਆਂ, ਤੇ ਉਹ ਬਸ਼ੇਰਾ ਵੀ ਇਸੇ ਕੁੜੀ ਦੀ ਹੈ ਜੀ। ਠੀਕ ਹੈ ਜੀ। ਉਹ ਹੂੰ ਮਤਲਬ ਇਹ ਬ- ਘੋੜੀ ਤੋਂ ਬਸ ਘਰੇ ਹੀ ਆਪਾਂ।
ਸਾਰੇ ਆਪਣੀ ਬਰੀਡ ਘਰ ਦੀ ਕੀਤੀ ਹੋਈ ਹੈ ਜੀ। ਹਾਂਜੀ, ਜਿਹੜੀ ਇਹ ਇਹ ਵੀ ਆਪਣੀ ਘਰ ਦੀ ਹੈ ਜੀ, ਇਹਨਾਂ ਦੀ ਮਾਂ ਵੀ ਘਰ ਦੀ ਹੈ।
ਹੂੰ ਅੱਛਾ ਜੀ, ਇਹ ਇਹਨਾਂ ਦੀ ਮਾਂ ਵੀ ਕਰਦੀ ਆ।
ਹਾਂਜੀ, ਉਹ ਵੀ ਘਰ ਦੀ ਆ, ਸਾਰੇ ਘਰ ਦੇ ਜਾਨਵਰ ਹੀ ਹੈ ਜੀ ਆਪਣੇ।
ਹੂੰ ਇਹ ਹਾਂਜੀ ਹਾਂਜੀ, ਤੇ ਹਾਂਜੀ।
ਤੇ ਬਾਕੀ ਇਹਦੀ ਹਾਈਟ ਆ ਜਿਹੜੀ ਜੀ, ਤੇ ਹਜੇ ਹੁਣ ਚਾਰ ਦੰਦ ਹੋਈ ਹੈ, ਹਜੇ ਹਾਈਟ ਹੁਣ ਵੀ ਕਰੂਗੀ ਹਜੇ ਹੋਰ। ਇਹ ਚੌ ਹਾਂਜੀ, ਇਹ ਚੌਂਹਠ ਪਲੱਸ ਸਾਢੇ ਚੌਂਹਠ ਹੈ ਜੀ।
ਹੂੰ ਹੁਣ ਕਿੰਨੀ? ਠੀਕ ਹੈ ਜੀ।
ਪੈਂਹਠ ਤੋਂ ਮੈਨੂੰ ਲੱਗਦਾ ਪੈਂਹਠ ਕਰ ਜੂਗੀ। ਜਿਹੜੀ ਛੋਟੀ ਹੈ ਉਹ ਛਿਆਹਠ ਕਰੂਗੀ, ਇਸ ਤੋਂ ਵੀ ਜ਼ਿਆਦਾ ਕੱਦ ਕਰੂਗੀ।
ਹੂੰ ਹੂੰ ਹਾਂਜੀ ਹਾਂਜੀ।
ਇਹ ਬਹੁਤ ਸੁਨੱਖੀ ਹੈ ਜੀ, ਬਹੁਤ ਜ਼ਿਆਦਾ।
ਹੂੰ
ਇਹਦਾ ਪੁੱਛੋ ਨਾ ਸਾਨੂੰ ਵੀ ਕਿੰਨੇ ਫੋਨ ਆਏ ਬਾਹਰੋਂ।
ਹਾਂਜੀ
ਬਸ ਇਹ ਤਾਂ ਸਾਡਾ ਬਸ ਇੱਕ ਪਿਆਰ ਸੀਗਾ ਤੇ ਸਾਡਾ ਸੌਦਾ ਜਾਣੀ ਕਿ ਵੀਡੀਓ ਪਾਉਣ ਤੋਂ ਵੀ ਪਹਿਲਾਂ ਹੀ ਹੋ ਗਿਆ ਸੀ ਸਮਝੋ।
ਹਾਂਜੀ। ਠੀਕ ਹੈ ਜੀ।
ਹਾਂਜੀ
ਇੱਕ ਗੱਲ ਹੋਰ ਆ ਬਾਈ ਜੀ, ਅੰਕਲ ਜੀ ਕੋਲ ਆਪਾਂ ਵਛੇਰੀ ਦੇਖਣ ਨਹੀਂ ਆਏਗੇ।
ਹਾਂਜੀ ਹਾਂਜੀ ਬਾਈ। ਹੂੰ
ਹਾਂਜੀ ਹਾਂਜੀ ਹਾਂਜੀ,
ਹਾਂ
ਹਾਂਜੀ।
ਇਹਨਾਂ ਨੂੰ ਇੰਨੀ ਤਸੱਲੀ ਸੀ ਆਪਣੇ ਤੇ ਵੀ
ਹਾਂਜੀ,
ਹੂੰ ਬਸ਼ੇਰੀ ਦੇਖਣ
ਇਹਨਾਂ ਨੂੰ, ਹਾਂ, ਨਹੀਂ
ਹਾਂ,
ਨਹੀਂ ਆਏ ਜੀ।
ਦੇਖਣ ਨਹੀਂ ਆਏ, ਇਹਨੂੰ ਸਾਰੀ ਗੱਲ ਦਾ ਆਪਾਂ ਨੂੰ
ਨਹੀਂ ਦੇਖਣਾ ਇਹ।
ਹੂੰ ਹਾਂਜੀ ਹਾਂਜੀ, ਕਿਉਂਕਿ ਜਿੱਥੇ ਬਈ ਸਹਿਚਾਰ ਹੋਵੇ ਉੱਥੇ
ਪਤਾ ਸੀਗਾ। ਤੇ ਪਰ ਮੈਂ,
ਹਾਂਜੀ।
ਜਾਨਵਰ ਆਪਣੇ ਅੱਖਾਂ।
ਹਾਂਜੀ, ਸਹਿਚਾਰ ਸੀ। ਨਹੀਂ, ਅਸੀਂ ਮਿਲਦੇ ਜੁਲਦੇ ਆ, ਇਹ ਕੋਈ ਐ ਨਹੀਂ ਵੀ ਕੋਈ ਉਹਲੇ ਕਿਸੇ।
ਹਾਂਜੀ। ਹੂੰ ਬਾਕੀ
ਦੇਖੋ ਬਾਈ ਸਾਡੇ ਆਏ ਆ ਪੱਪੂ ਜੀ, ਹਨਾ, ਇਹ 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 ਸਾਡੇ ਤੋਂ ਤਾਂ ਬਾਹਲੇ ਪੁਰਾਣੇ ਆ।
ਹਾਂਜੀ ਹਾਂਜੀ।
ਅੰਕਲ ਗੁਰਾ ਜੀ ਸਰਪੰਚ ਸਾਹਿਬ, ਉਹਨਾਂ ਦੇ ਬੇਟੇ ਆ ਇਹ।
ਹੂੰ ਹਾਂਜੀ।
ਇਹ ਤਾਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਦੇ ਘੋੜਾ ਰੱਖਦੇ ਆ। ਜਿਹੜਾ ਗੁਰੇ ਵਾਲਾ ਘੋੜਾ ਬਹੁਤ ਮਸ਼ਹੂਰ ਹੁੰਦਾ ਸੀ, ਉਹ ਇਹਨਾਂ ਕੋਲੇ ਰਿਹਾ।
ਹੂੰ ਹਾਂਜੀ
ਇਹਨਾਂ ਕੋਲੇ ਦੋ ਦੋ ਘੋੜੇ ਰਹੇ ਆ ਤੇ ਵਿੱਚ ਦੀ ਕਿਹੜਾ ਕੰਮ ਛੱਡ ਗਏ ਸੀ।
ਹਾਂਜੀ।
ਹੁਣ ਇਹਨਾਂ ਕੋਲੇ ਬਹੁਤ ਜ਼ਿਆਦਾ ਘਰੇ ਚੰਗੇ ਜਾਨਵਰ ਹੈ।
ਹਾਂਜੀ।
ਆਪਣੇ ਘੋੜੇ ਦੀ ਵਛੇਰੀ ਵੀ, ਮੇਰੇ ਕੋਲੇ ਘੋੜਾ ਹੁੰਦਾ ਸੀ ਇੱਕ, ਉਹਦੀ ਵਛੇਰੀ ਵੀ ਇਹਨਾਂ ਕੋਲੇ ਬਹੁਤ ਚੰਗੀ ਹੈ।
ਹੂੰ ਹਾਂਜੀ।
ਇਹਨਾਂ ਨੂੰ ਇਸ ਗੱਲ ਦਾ ਪੂਰੀ ਤਸੱਲੀ ਆ ਵੀ ਇਹਨਾਂ ਕੋਲੇ ਬਰੀਡ ਆ ਜਿਹੜੀ ਉਹ ਬਹੁਤ ਵਧੀਆ, ਆਪਣੇ ਘੋੜੇ ਤੋਂ ਵੀ ਘੋੜੀਆਂ ਮਿਲਾਉਂਦੇ ਆ।
ਹੂੰ ਹਾਂਜੀ।
ਬਾਕੀ ਇਹ ਤਾਂ ਪੁਰਾਣੇ ਆ, ਇਹਨਾਂ ਨੂੰ ਤਾਂ ਸਾਰਾ ਪੰਜਾਬ ਕੀ ਬਾਹਰ ਦੇ ਲੋਕ ਵੀ ਜਾਣਦੇ ਆ, ਕਿਉਂਕਿ ਇਹਨਾਂ ਅੱਜ ਤੋਂ ਚਾਲੀ ਸਾਲ ਪਹਿਲਾਂ ਦਾ ਕੰਮ ਹੀ ਇਹ ਹੈ।
ਹੂੰ ਸਹੀ ਗੱਲ ਹੈ ਜੀ।
ਤੇ ਦੇਖੋ ਜੇ ਕੋਈ ਆਪਣੇ ਵਿੱਚ ਕੁਆਲਿਟੀ ਸੀ ਚੀਜ਼ ਦੇ ਵਿੱਚ, ਫੇਰ ਹੀ ਇਹਨਾਂ ਨੇ ਪਰਖ ਨਾਲ ਲਈ ਹੋਈ ਹੈ ਕਿ ਹਨਾ ਵੀ ਸਾਡਾ ਪਿਆਰ ਹੈ ਆਉਣ ਜਾਣ ਦਾ।
ਹੂੰ ਹਾਂਜੀ। ਹੂੰ ਬਾਕੀ ਜੀ ਹਾਂ, ਬੱਚੀ ਅਰਜਨ ਦੀ ਆ ਗਈ, ਕਹਿਣ ਦੀ ਲੋੜ ਹੀ ਨਹੀਂ ਜੀ।
ਅਰਜਨ ਦੀ ਆ ਜੀ, ਹਾਂਜੀ, ਕਹਿਣ ਦੀ ਲੋੜ ਨਹੀਂ ਗੀ।
ਹਾਂ, ਤੇ ਅੱਡਾ ਪੈਰਾਂ ਕੰਨੋਂ ਕੀ, ਬਰੀਕੀਆਂ ਕੰਨੋਂ ਕੀ, ਸਾਰੇ ਪੱਖੋਂ ਮਤਲਬ ਓਕੇ ਰਿਪੋਰਟ ਹੈ।
ਤੇ ਹਾਂਜੀ ਹਾਂਜੀ, ਹਾਂ, ਬਾਕੀ ਬਾਈ ਪੱਪੂ ਆ, ਇਹ ਮਹਿੰਦਰ ਆ, ਇਹਦੇ ਕੋਲੇ ਘਰੇ ਅੱਗੇ ਹੀ ਬਹੁਤ ਚੰਗੇ ਜਾਨਵਰ ਹੈ ਤੇ ਇਹਨਾਂ ਨੂੰ ਬਹੁਤ ਇਹਦੇ ਬਾਰੇ ਨੌਲੇਜ ਹੈਗੀ ਇਹ ਚੀਜ਼ ਬਾਰੇ।
ਹਾਂਜੀ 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 ਹਾਂਜੀ। ਤੇ ਬਾਈ ਪੱਪੂ ਤੇ ਬਾਈ ਮਹਿੰਦਰ, ਤੁਹਾਨੂੰ ਦੋਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਹਾਂਜੀ ਹਾਂਜੀ ਹਾਂਜੀ, ਤੇ ਹਾਂਜੀ, ਬਾਕੀ ਸਾਡੇ ਜਿਹੜਾ ਸਾਡਾ ਮੇਰੇ ਭੈਣ ਭਰਾ
ਤੇ ਬਾਕੀ ਬਹੁਤ ਸੋਹਣਾ ਤਾਮਝਾਮ ਹੋਇਆ ਜੀ, ਸਾਰੇ ਭਰਾ ਆਪਣੇ ਪਹੁੰਚੇ ਹੋਏ ਆ ਹਨਾ। ਹੂੰ
ਬਾਈ ਸਾਡਾ ਕਾਬਲ ਕੌਣੀ ਵਾਲਾ ਹੀ
ਖੜੇ ਆ ਸਾਰੇ, ਬਾਕੀ
ਹਾਂਜੀ।
ਪਹੁੰਚਿਆ ਜੀ।
ਕੋ ਬਾਈ ਕਾਬਲ ਜੀ ਹੈ, ਇਹਨਾਂ ਕੋਲੇ ਅਲੀ ਗੌਂਡਰ ਘੋੜਾ ਜੀ, ਤੇ ਸਾਡੇ ਘਰੇ ਪਹੁੰਚੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੂੰ ਇੱਧਰ ਬਾਈ ਕਾਬਲ ਆ ਗਿਆ ਜੀ। ਹੂੰ ਹਾਂਜੀ। ਹੂੰ
ਬਾਕੀ ਜੋ ਸੱਜਣ ਸਾਡੇ ਸਮਾਜ ਦੇ ਮੇਰੇ ਗੁਆਂਢੀ ਆਂਢੀ ਭੈਣ ਭਰਾ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਸ਼ੁਕਰੀਆ ਜੀ।
ਤੇ ਅਸੀਂ ਇਹਨਾਂ ਨੂੰ ਇੱਕ ਇੱਕ ਦਿਲ ਨਾਲ ਬਹੁਤ ਚੰਗੀ ਚੀਜ਼ ਦਿੱਤੀ ਹੈ ਤੇ ਅਸੀਂ ਇਹੀ ਕਹਿਣੇ ਗਾ ਇਹਦੀ ਚੰਗੀ ਬਰੀਡ ਹੋ ਕੇ ਸਾਡਾ ਵੀ ਇਲਾਕੇ ਦੇ ਵਿੱਚ ਨਾਂ ਚਮਕੇ।
ਹਾਂਜੀ ਹਾਂਜੀ ਹਾਂਜੀ
ਅਸੀਂ ਛੋਟੇ ਜਿਹੇ ਬੰਦੇ ਸੀ, ਸਾਨੂੰ ਇਹਨੇ ਬਹੁਤ ਕੁਝ ਦਿੱਤਾ ਹੈ, ਬੜੀ ਮਿਹਨਤ ਕੀਤੀ ਹੈ, ਵੀਹ ਸਾਲ ਹੋ ਗਏ, ਅੱਜ ਜਾ ਕੇ ਸਾਨੂੰ ਬਹੁਤ ਖੁਸ਼ੀ ਹੈ।
ਹਾਂਜੀ ਹਾਂਜੀ।